ਨਹੀਂ, ਪੰਜਾਬੀ ਅੱਤਵਾਦੀ, ਪੰਜਾਬੀ ਅੱਤਵਾਦੀ।
ਇਹ ਮਾਵਾਂ ਭੈਣਾਂ ਨੂੰ ਪੁੱਠਾ ਤਾਂ ਬੋਲਦੀ ਸੀ। ਉਹ ਦਿੱਲੀ ਧਰਨੇ ਮੇਰੀ ਮਾਂ ਵੀ ਬੈਠੀ ਸੀ। ਇਹ ਬਹੁਤ ਬਕਵਾਸ ਮਾਰਦੀ ਹੈ, ਪੁੱਠਾ ਬੋਲਦੀ ਹੈ ਪੰਜਾਬੀਆਂ ਨੂੰ। ਦੇਖਾਂਗੇ ਇਹਨੂੰ।
ਤੁਸੀਂ ਪੰਜਾਬੀਆਂ ਬਾਰੇ ਪੁੱਠਾ ਸਿੱਧਾ ਬੋਲਦੇ ਥੋੜੇ, ਇਹ ਬਿਆਨ ਦਾ ਕੀ?
ਆਈਓ ਬੋਲੂ ਮੈਂ, ਆਈਓ ਬੋਲੂ।
ਐਂ ਬੋਲੋਗੇ? ਕਿਵੇਂ ਬੋਲੋਗੇ ਤੁਸੀਂ? ਪੰਜਾਬੀਆਂ ਨੂੰ ਮਾਫੀ ਮੰਗਣੀ ਚਾਹੀਦੀ ਤੁਹਾਨੂੰ, ਮਾਫੀ ਮੰਗੋ ਪੰਜਾਬੀਆਂ ਤੋਂ।
ਨਾ ਬੋਲੂ। ਨਾ, ਮਾਫੀ ਨਹੀਂ ਮੰਗਦੀ, ਬੋਲੂ ਮੈਂ ਤਾਂ ਆਈਓ।
ਹਾਂਜੀ, ਆਪਣਾ ਇੱਕ ਜਿਹੜਾ ਮੁੱਦਾ ਬਹੁਤ ਜ਼ਿਆਦਾ ਭਖ ਰਿਹਾ, ਜੋ ਕੰਗਣਾ ਦੇ ਥੱਪੜ ਵੱਜਿਆ, ਆਪਣੀ ਪੰਜਾਬੀ ਧੀ ਨੇ ਮਾਰਿਆ। ਆਪਾਂ ਉਹਨਾਂ ਤੋਂ ਵੀ, ਬਰਾੜ ਆਪਣੇ ਨਾਲ ਪਹੁੰਚੇ ਨੇ, ਇਹਨਾਂ ਤੋਂ ਆਪਾਂ ਪੁੱਛਾਂਗੇ ਵੀ ਕੀ ਕਾਰਨ ਸੀਗਾ, ਕੀ ਗੱਲਬਾਤ ਸੀਗਾ। ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਮੁੱਦਾ ਭਖਿਆ ਹੋਇਆ ਇਹ ਜੋ ਕੰਗਣਾ ਦਾ ਹੈ। ਕੰਗਣਾ ਦਾ ਥੱਪੜ ਥੱਪੜ ਮਸ਼ਹੂਰ ਹੋਇਆ ਪਿਆ ਸਾਰੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ। ਹਾਂਜੀ ਬਰਾੜ ਸਾਹਿਬ, ਜਿਹੜਾ ਕੰਗਣਾ ਦੇ ਥੱਪੜ ਮਾਰਿਆ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋਗੇ?
ਹਾਂਜੀ। ਇਹਦੇ ਬਾਰੇ ਇਹੀ ਕਹਿਣਾ ਚਾਹੁੰਦੇ ਆ, ਇਹ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਪੁੱਠਾ ਬੋਲਦੀ ਸੀ ਕੰਗਣਾ।
ਅੱਛਾ ਜੀ।
ਇਹਦੇ ਐਂ ਤੀ ਇਹਨੂੰ ਰੰਗੜਾਊ ਤੀ ਵੀ ਮੈਂ ਐਡੀ ਵੱਡੀ ਮੰਤਰੀ ਬਣੂਗੀ ਜਾ ਕੇ। ਇਹਦੇ ਬਾਵਜੂਦ ਇਹ ਪੰਜਾਬ ਦੀ ਧੀ ਨੇ ਬਹੁਤ ਵਧੀਆ ਕੰਮ ਕਰਿਆ।
ਹੂੰ ਠੀਕ ਹੈ।
ਹਾਂ, ਇਹ ਕੁਲਵਿੰਦਰ ਕੌਰ ਨੇ ਜਮਾ ਰਗੜ ਕੇ ਧਰਤੀ ਤੇ ਹੁਣ ਇਹਦੀ ਕੋਈ ਜੂਨ ਨਹੀਂ ਰਹੀ।
ਰਗੜ ਕੇ ਰੱਖਤੀ, ਰਗੜਤੀ ਰਗੜਤੀ। ਹੂੰ ਹੂੰ
ਇਹ ਪੰਜਾਬੀਆਂ ਦਾ ਪਹਿਲੇ ਦਿਨੋਂ ਵਿਰਸਾ ਹੈ ਪੰਜਾਬੀਆਂ ਦਾ।
ਪੰਜਾਬ ਪੰਜਾਬ ਹੈ, ਧੌਣ ਚੋਂ ਕਿੱਲਾ ਹੀ ਕੱਢਦੇ ਨੇ ਜਦੋਂ ਕੱਢਦੇ ਨੇ।
ਇਹ ਐਂ ਕੱਢਦੇ ਨੇ ਵਧੀਆ।
ਠੀਕ ਹੈ।
ਹਾਂ, ਇਸ ਲਈ ਸਾਡਾ ਤਾਂ ਇਹੀ ਕਹਿਣਾ ਵੀ ਸਾਰੇ ਪੰਜਾਬ ਨੂੰ ਇਹਦੀ ਸਪੋਰਟ ਕਰਨੀ ਚਾਹੀਦੀ ਹੈ ਵੱਧ ਤੋਂ ਵੱਧ।
ਹਾਂ, ਹੂੰ
ਸਾਰੇ ਪੰਜਾਬ ਨੂੰ, ਆਪਣੇ ਪੰਜਾਬ ਦੀ ਕੁੜੀ ਆ, ਬਹੁਤ ਵਧੀਆ ਇਹ ਕਰਿਆ ਕੰਮ।
ਉਹ ਭੈਣ ਦੀ, ਹਾਂ,
ਇਹ ਤਾਂ ਸਾਰੇ ਪੰਜਾਬੀਆਂ ਨੂੰ ਸੋਚ ਸਮਝ ਕੇ ਕੰਮ ਕਰਨਾ ਚਾਹੀਦਾ ਇਹਦਾ।
ਉਹਦਾ ਸਾਥ ਦੇਣਾ ਚਾਹੀਦਾ ਸਾਨੂੰ।
ਪੂਰਾ ਵੱਧ ਤੋਂ ਵੱਧ ਸਾਥ ਦਿਓ।
ਠੀਕ ਹੈ ਜੀ।
ਜਿਹੜੇ ਬਾਹਰਲੇ ਦੇਸ਼ਾਂ 'ਚ ਬੈਠੇ ਨੇ ਉਹ ਵੀ ਰੱਜ ਕੇ ਸਪੋਰਟ ਕਰੋ।
ਇਹਨੇ ਇਹਨੇ ਕੀ ਬੋਲਿਆ ਸੀ ਉਦੋਂ ਧਰਨੇ ਵੇਲੇ?
ਇਹਨੇ ਧਰਨੇ ਵੇਲੇ ਇਹ ਕਹਤੀ, ਕਹਿੰਦੀ ਸੌ ਸੌ ਰੁਪਏ ਪਿੱਛੇ ਰਾਤਾਂ ਦਿੱਲੀ 'ਚ ਕੱਟਦੇ ਨੇ, ਦਿਹਾੜੀ ਤੇ ਆਉਂਦੀਆਂ ਨੇ ਇਹ।
ਅੱਛਾ।
ਇਹ ਮਾਵਾਂ ਭੈਣਾਂ ਨੂੰ ਪੂਰਾ ਪੁੱਠਾ ਬੋਲਿਆ।
ਅੱਛਾ, ਆਪਣੀਆਂ ਮਾਮਾ ਭੈਣਾਂ ਨੂੰ। ਅੱਛਾ,
ਇਹਦੇ ਬਾਵਜੂਦ ਇਹਨਾਂ ਨੇ ਜਿਹੜੀਆਂ ਇਹ ਗੱਲਾਂ ਕਹੀਆਂ, ਉਸ ਦੇ ਬਾਵਜੂਦ ਇਹਨੇ ਨੇ ਇਹ ਇਸੇ ਗੱਲ ਤਾਂ।
ਕੁਲਵਿੰਦਰ ਕੌਰ ਠੀਕ ਹੈ। ਇਹ ਇਹ ਘਟਨਾ ਇਹ ਘਟਨਾ ਕਦੋਂ ਦੀ ਘਟਨਾ ਜੀ ਇਹ?
ਇਹ ਪਰਸੋਂ ਦੀ ਘਟਨਾ ਜੀ।
ਠੀਕ ਹੈ। ਇਹ ਕਿੱਥੇ ਹੋਈ ਹੈ ਇਹ ਘਟਨਾ ਜੀ?
ਇਹ ਜੀ ਚੰਡੀਗੜ੍ਹ ਏਅਰਪੋਰਟ ਤੇ, ਏਅਰਪੋਰਟ ਦੇ ਉੱਤੇ ਹੋਈ ਹੈ।
ਠੀਕ ਹੈ, ਏਅਰਪੋਰਟ ਦੇ ਉੱਤੇ। ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਇਹ ਸਾਰੇ ਪੰਜਾਬੀਆਂ ਨੂੰ ਸੋਚਣਾ ਚਾਹੀਦਾ ਵੀ ਇਹ ਬੀੜੀ ਲਾਹ ਲਈ ਵਧੀਆ, ਬਹੁਤ ਵਧੀਆ, ਲੋਕਾਂ ਦੇ ਸੀਨੇ ਠੰਡ ਪਈ ਆ।
ਠੀਕ ਹੈ,
ਇਸ ਚੀਜ਼ ਦਾ ਬਹੁਤ ਵਧੀਆ ਮੁੱਦਾ ਬਣਿਆ। ਇਹ ਚੀਜ਼ਾਂ ਨੂੰ ਲੈ ਕੇ ਸਾਰੇ ਲੋਕ ਪੰਜਾਬੀ ਭੰਗੜੇ ਪਾਉਂਦੇ ਨੇ ਪੂਰੇ ਵਧੀਆ, ਪੂਰਾ ਵਧੀਆ ਗੱਲ ਹੋਈ ਆ ਪੰਜਾਬ ਦੇ ਵਿੱਚ।
ਠੀਕ ਹੈ।
ਇਹ ਕਹਿੰਦੀ ਸੀ ਲੋਕਾਂ ਦੀਆਂ ਧੀਆਂ ਭੈਣਾਂ, ਕਹਿੰਦੀ ਸੌ ਸੌ ਰੁਪਏ ਪਿੱਛੇ ਰਾਤਾਂ ਕੱਟਦੀਆਂ ਨੇ, ਦਿੱਲੀ ਦਿਹਾੜੀ ਤੇ ਆਈਆਂ ਨੇ।
ਅੱਛਾ,
ਐਡਾ ਵੱਡਾ ਰੋਲ ਕੀਤਾ ਇਹਨੇ, ਸਾਰੇ ਪੰਜਾਬ ਦੀ ਇੱਜ਼ਤ ਰੋਲ ਰਹੀ ਸੀ।
ਠੀਕ ਹੈ। ਬਹੁਤ ਪੁੱਠਾ ਬੋਲਦੀ ਸੀ ਇਹ।
ਇਹ ਬਹੁਤ ਵਧੀਆ ਕਰਿਆ ਕੁਲਵਿੰਦਰ ਕੌਰ ਨੇ।
ਠੀਕ ਹੈ,
ਪਹਿਲੇ ਨੰਬਰ ਤੇ ਇਹ ਜਿਹੜਾ ਥਾਪੜਾ ਲੱਗਿਆ, ਉਹ ਉਹਦੀ ਮਾਂ ਉੱਥੇ ਸੀ ਉਸ ਟਾਈਮ ਦਿੱਲੀ ਧਰਨੇ ਦੇ ਉੱਤੇ।
ਠੀਕ ਹੈ।
ਪਰ ਕਿਸੇ ਨੂੰ ਪੁੱਠਾ ਬੋਲਣਾ ਚਾਹੀਦਾ ਨਹੀਂ ਹੈਗਾ।
ਤਾਂ ਹੀ ਉਹਨੇ ਗੁੱਸੇ ਦੇ ਵਿੱਚ। ਹੂੰ
ਉਹੀ ਜੀ ਖੰਡ ਖੀਰ ਖਾ ਲਈ ਜਿਹੋ ਜਿਹਾ ਉਹਨੇ ਕੰਮ ਕਰਿਆ ਤੀ।
ਹਾਂ ਹਾਂ
ਇਹ ਬਹੁਤ ਵਧੀਆ ਹੋਇਆ। ਵੱਧ ਤੋਂ ਵੱਧ ਲੋਕਾਂ ਨੂੰ ਇਹੀ ਕਹਿੰਦੇ ਆ, ਪੰਜਾਬ ਦੇ ਲੋਕ ਕਿਤੇ ਵੀ ਵੱਸਦੇ ਨੇ, ਆਸਟ੍ਰੇਲੀਆ, ਦੁਬਈ, ਅਮਰੀਕਾ, ਕਿਤੇ ਵੀ ਕੋਈ ਵੱਸਦਾ, ਸਾਰੇ ਵੱਧ ਤੋਂ ਵੱਧ ਸ਼ੇਅਰ ਕਰਨ ਉਹਨੂੰ, ਇਹਨੂੰ ਉੱਚਾ ਚੱਕਣ।
ਹੂੰ ਹਾਂ, ਪੰਜਾਬ ਦੀ ਧੀ ਆ ਉਹ।
ਪੂਰਾ ਵਧੀਆ ਪੰਜਾਬ ਦੀ ਕੁੜੀ ਆ ਇਹ।
ਹੂੰ
ਇੱਕ ਗਰੀਬ ਘਰ ਦੇ ਕੁੜੀ ਦੇ ਨਾਂ ਤੇ ਹੋਣ ਤੇ ਇਹਨੇ ਅਹੁਦਾ ਵੀ ਛੱਡਤਾ ਪੁਲਿਸ ਦਾ।
ਹੂੰ
ਇਹ ਬਹੁਤ ਵਧੀਆ ਕੰਮ ਹੋਇਆ। ਐਦੂ ਵੱਡਾ ਕੰਮ ਕੋਈ ਕਰ ਨਹੀਂ ਸਕਦਾ। ਇਹ ਇੱਕ ਕੁਰਬਾਨੀ ਆ ਦੇਸ਼ ਵਾਸਤੇ, ਦਲੇਰੀ ਦਾ ਕੰਮ ਹੈ।
ਹਾਂ, ਦਲੇਰੀ ਦਾ ਕੰਮ ਹੈ ਇਹ।
ਮਾੜਾ ਬੰਦਾ ਕੀ ਥੱਪੜ ਮਾਰ ਦੂਗਾ?
ਹੂੰ
ਅੱਜ ਚਾਰ ਪੈਸੇ ਮਿਲ ਜਾਣ, ਉਹਦੀ ਵਿਕ ਜਾਂਦੇ ਨੇ। ਇਹ ਕੋਈ ਬਹੁਤ ਵਧੀਆ ਸਾਰੇ ਪੰਜਾਬ ਦੀ ਇੱਜ਼ਤ ਹੈ। ਆਪਾਂ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਵੀ ਪੰਜਾਬ ਨੂੰ ਵੱਧ ਤੋਂ ਵੱਧ ਲੀਡ ਕਰਕੇ ਭੇਜਣਾ ਚਾਹੀਦਾ ਵੀ ਹਾਂ ਠੀਕ ਹੈ ਜੀ, ਸਾਡਾ ਕੁਲਵਿੰਦਰ ਕੌਰ ਨੇ ਬਹੁਤ ਵਧੀਆ ਕੰਮ ਕਰਿਆ, ਇਹ ਬੀੜੀ ਲਾਹੀ ਹੈ, ਅੱਗੇ ਤੋਂ ਕੋਈ ਵੱਧ ਚੜ੍ਹ ਕੇ ਨਿਉਂਦਾ ਨਹੀਂ ਪਾਊਗਾ।
ਧੰਨਵਾਦ। ਹਾਂਜੀ। ਹੂੰ ਠੀਕ। ਹੂੰ ਹੂੰ
ਇਹ ਬਹੁਤ ਵਧੀਆ ਕੰਮ ਹੋਏ ਨੇ। ਇਹ ਸਾਰੇ ਪੰਜਾਬ ਨੂੰ ਸੋਚਣਾ ਚਾਹੀਦਾ, ਪੰਜਾਬ ਦੇ ਬੱਚੇ ਬੱਚੇ ਨੂੰ ਸੋਚਣਾ ਚਾਹੀਦਾ। ਇਹ ਭਗਤ ਸਿੰਘ ਹੋਰਾਂ ਵਾਲਾ ਕੰਮ ਹੋਇਆ, ਜਿਵੇਂ ਲੰਡਨ ਦੇ ਵਿੱਚ ਅਡਵਾਇਰ ਨੂੰ ਮਾਰੇ ਤੀ, ਉਹ ਕੰਮ ਇਹ ਕੀਤਾ।
ਹੂੰ
ਵੱਧ ਤੋਂ ਵੱਧ ਇਹਦੀ ਸਪੋਰਟ ਕਰੋ। ਮੈਂ ਤਾਂ ਇਹੀ ਕਹੂੰਗਾ ਵੀ ਸਾਰੇ ਪੰਜਾਬੀ ਵੱਧ ਤੋਂ ਵੱਧ ਜੁੜ ਕੇ ਉਹਦੀ ਸਪੋਰਟ ਕਰੋ। ਬਹੁਤ ਵਧੀਆ ਕੰਮ ਹੋਇਆ, ਆਪਣੇ ਪੰਜਾਬ ਦੇ ਬੀੜੀ ਲੈ ਗਈ।
ਹੂੰ ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ, ਧੰਨਵਾਦ।
ਹਾਂਜੀ ਭੈਣ ਜੀ ਕੁਲਵਿੰਦਰ ਕੌਰ ਜੀ, ਜਿਹੜਾ ਤੁਸੀਂ ਨੇ ਇਹ ਥਾਪੜਾ ਮਾਰਿਆ, ਕੀ ਕਾਰਨ ਹੈ ਕੰਗਣਾ ਰਣੌਤ ਦੇ?
ਥਾਪੜਾ ਮਾਰਨਾ ਵੀਰ ਜੀ ਇਹ ਦੇਖੋ, ਪੁੱਠਾ ਸਿੱਧਾ ਬੋਲਦੀ ਰਹੀ ਹੈ। ਮਾਵਾਂ ਭੈਣਾਂ ਜੋ ਦਿੱਲੀ ਧਰਨਾ ਚੱਲਦਾ ਸੀਗਾ, ਇਹ ਕੀ ਕੁਛ ਬੋਲਿਆ ਨੇ ਵੀ ਸੌ ਸੌ ਦਿਹਾੜੀ ਤੇ ਲਾ ਕੇ ਜਾਂਦੇ ਨੇ, ਠੀਕ ਹੈ।
ਬਹੁਤ। ਹਾਂਜੀ,
ਉੱਥੇ ਉਸ ਟਾਈਮ ਮੇਰੀ ਮਾਂ ਵੀ ਉੱਥੇ ਮੌਜੂਦ ਸੀ ਧਰਨੇ 'ਚ, ਠੀਕ ਹੈ।
ਠੀਕ ਹੈ।
ਮੈਨੂੰ ਤਾਂ ਗੁੱਸਾ ਇਹਦਾ ਉਦੀ ਦੀ ਸੀਗਾ। ਅੱਜ ਕੁਦਰਤੀ ਵਾਹਿਗੁਰੂ ਦੀ ਮਿਹਰ ਹੋਈ ਹੈ, ਮੈਨੂੰ ਮੌਕਾ ਮਿਲਿਆ ਲਾਉਣ ਦਾ ਇਹਦੇ। ਅੱਜ ਇਹ ਪੁੱਠਾ ਬੋਲੀ ਹੈ, ਮੈਨੂੰ ਕੌਰ ਕਹਿ ਕੇ ਅੱਤਵਾਦੀ ਕਿਹਾ ਇਹਨੇ।
ਹੂੰ
ਪੰਜਾਬ 'ਚ ਕਿਹੜਾ ਅੱਤਵਾਦ ਹੈ? ਇਹ ਹਰ ਵਾਰ ਪੁੱਠਾ ਬੋਲ, ਜਿਹੜੀ ਸਪੀਚ ਆਪਾਂ ਦੇਖਦੇ ਕਿੰਨੇ ਵਾਰ ਇਹਨੇ ਗਲਤ ਬੋਲਿਆ ਪੰਜਾਬ ਨੂੰ, ਠੀਕ ਹੈ। ਮੈਂ ਤਾਂ ਜੇ ਵੱਧ ਮੌਕਾ, ਮੈਂ ਤਾਂ ਰਾਫਲ ਜੀ ਮੈਂ ਤਾਂ ਗੋਲੀ ਮਾਰਨੀ ਸੀਗੀ। ਚਲੋ ਮੈਨੂੰ ਵਾਹਿਗੁਰੂ ਨੇ ਮ- ਮਿਹਰ ਕਰੀ, ਮੌਕਾ ਦਿੱਤਾ ਮੈਨੂੰ, ਮੈਂ ਇਹਦੀ ਬ- ਬ- ਬੜੀ ਬਾਜੀ ਲਾਹੀ ਇਹਦੀ।
ਠੀਕ ਹੈ। ਇਹ ਪੰਜਾਬ ਤੋਂ ਤੁਹਾਨੂੰ ਆਸ ਮਿਲ ਕਿਵੇਂ ਸਹਿਯੋਗ ਮਿਲ ਰਿਹਾ ਤੁਸੀਂ ਇਹਦਾ?
ਮੈਨੂੰ ਪੰਜਾਬੀਆਂ ਦੀ ਬਹੁਤ ਸਪੋਰਟ ਹੈ, ਮੈਂ ਧੰਨਵਾਦ ਸਾਰੇ ਪੰਜਾਬ ਦੀ, ਮੇਰੀ ਬਹੁਤ ਸਪੋਰਟ ਕਰ ਰਹੇ ਸਾਰੇ, ਠੀਕ ਹੈ। ਮੈਨੂੰ ਹੋਰ ਕੋਈ ਪੈਸੇ ਟਕੇ ਦੀ ਲੋੜ ਨਹੀਂ, ਮੇਰੀ ਸਪੋਰਟ ਕਰੋ ਵੱਧ ਤੋਂ ਵੱਧ। ਕੋਈ ਮੈਂ ਅੱਜ ਕੇ ਪਬਲਿਸਿਟੀ ਲਈ ਨਹੀਂ ਕਰਿਆ, ਠੀਕ ਹੈ। ਮੈਂ ਆਪਦੀ ਅਣਖ ਖਾਤਰ ਕਰਿਆ, ਇਹ ਪੰਜਾਬ ਲਈ ਕਰਿਆ ਮੈਂ।
ਜਿਹੜਾ ਇਹ ਤੁਹਾਨੂੰ ਨੌਕਰੀ ਤੋਂ ਸਸਪੈਂਡ ਕੀਤਾ ਗਿਆ ਜੀ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਇਹ ਨੌਕਰੀ ਹੈ, ਮੈਨੂੰ ਹਜ਼ਾਰ ਮੈਂ ਠੋਕਰਾਂ ਮਾਰਦੀਆਂ ਸੀ ਨੌਕਰੀ ਤੇ। ਮੈਨੂੰ ਪਹਿਲਾਂ ਪੰਜਾਬ ਹੈ, ਬਾਅਦ 'ਚ ਮੇਰੀ ਨੌਕਰੀ ਹੈ। ਮੈਨੂੰ ਇਹ ਨੌਕਰੀ ਦਾ ਕੋਈ ਪਰਵਾਹ ਨਹੀਂ ਹੈਗੀ, ਠੀਕ ਹੈ। ਵੀਹ ਨੌਕਰੀਆਂ ਕਰਵਾਉਣ ਨੇ ਪੰਜਾਬ ਉੱਤੋਂ ਦੀ। ਮੈਂ ਸਾਰੇ ਪੰਜਾਬੀ ਨੂੰ ਬੇਨਤੀ ਕਰਦੀ ਹਾਂ ਵੀ ਵੱਧ ਤੋਂ ਵੱਧ ਅਣਖ ਨਾਲ ਇਹਦੀ ਜੀਓ। ਪੰਜਾਬ ਹੈ ਜਿਹੜਾ, ਪੰਜਾਬ ਕੁਰਬਾਨੀ ਲਈ ਮਸ਼ਹੂਰ ਹੋਇਆ। ਇਹ ਕੋਈ ਨੌਕਰੀ ਕੋਈ ਵੱਡੀ ਗੱਲ ਨਹੀਂ ਹੈਗੀ, ਦੇਖੋ, ਠੀਕ ਹੈ। ਸਾਰੇ ਸਾਥ ਦਿਓ।
ਠੀਕ ਹੈ। ਜਿਹੜਾ ਭੈਣ ਜੀ ਤੁਹਾਨੂੰ ਇਹ ਬਾਹਰਲੇ ਦੇਸ਼ਾਂ ਤੋਂ ਵੀ ਪੰਜਾਬ ਚੋਂ ਵੀ ਸਹਿਯੋਗ ਮਿਲ ਰਿਹਾ, ਤੁਸੀਂ ਉਹ ਸਹਿਯੋਗ ਤੋਂ ਕਿੰਨਾ ਕੁ ਸੰਤੁਸ਼ਟ ਹੋ ਮਤਲਬ ਪੰਜਾਬ ਵੱਲੋਂ?
ਸੋਚ ਦੇਖੋ, ਸਹਿਯੋਗ ਮੈਨੂੰ ਪੈਸੇ ਦੀ ਕੋਈ ਲੋੜ ਨਹੀਂ, ਮੈਂ ਪੈਸੇ ਪਿੱਛੇ ਨਹੀਂ ਕੰਮ ਕੀਤਾ, ਠੀਕ ਹੈ। ਪੈਸਾ ਮੈਨੂੰ ਦੇਣ ਦੀ ਕੋਈ ਲੋੜ ਨਹੀਂ, ਮੈਂ ਘਰੋਂ ਠੀਕ ਹਾਂ, ਵਧੀਆ ਮੇਰਾ ਗੁਜ਼ਾਰਾ ਚੱਲਦਾ, ਠੀਕ ਹੈ। ਮੇਰਾ ਹੂੰ ਸਾਥ ਦਿਓ, ਮੇਰੇ ਪ- ਪਰਚਾ ਵੀ ਦਰਜ ਹੋਇਆ, ਤੁਹਾਨੂੰ ਪਤਾ ਨੌਕਰੀ ਦੇ ਸਸਪੈਂਡ ਕਰਤਾ, ਮੈਨੂੰ ਕੋਈ ਵੱਡੀ ਗੱਲ ਨਹੀਂ, ਮੇਰੇ ਪਰਚਾ ਦਰਜ ਹੋਇਆ। ਮੇਰੇ ਬਹੁਤ ਵਕੀਲ ਭਰਾ ਮੇਰੀ ਸਪੋਰਟ ਕਰ ਰਹੇ ਨੇ, ਮੇਰਾ ਕੇਸ ਲੜਨ ਲਈ ਕਹਿ ਰਹੇ ਨੇ, ਠੀਕ ਹੈ। ਮੈਨੂੰ ਪਰਚੇ ਦਾ ਵੀ ਕੋਈ ਡਰ ਨਹੀਂ ਹੈਗਾ, ਇਹ ਪਰਚੇ ਸੌ ਹੁੰਦੇ ਰਹਿੰਦੇ ਨੇ, ਪਹਿਲਾਂ ਬਥੇਰੇ ਪਰਚੇ ਹੋਏ ਨੇ, ਠੀਕ ਹੈ। ਇਹ ਕੋਈ ਚੱਕਰ ਨਹੀਂ, ਮੇਰਾ ਸਾਥ ਦਿਓ ਵੱਧ ਤੋਂ ਵੱਧ, ਇਹਨਾਂ ਨਾਲ ਖੜੋ ਮੇਰੇ, ਠੀਕ ਹੈ। ਮੈਨੂੰ ਪੈਸੇ ਦੇ ਦੀ ਕੋਈ ਜ਼ਰੂਰਤ ਨਹੀਂ, ਮੇਰਾ ਵੈਸੇ ਸਾਥ ਦਿਓ ਸਾਰੇ।
ਠੀਕ ਹੈ ਭੈਣ ਜੀ, ਇਹ ਤੁਹਾਡੀ ਗੱਲ ਹੈ ਜਿਹੜੀ ਇਹ ਸਾਰੇ ਅਸੀਂ ਪਹੁੰਚਾਵਾਂਗੇ, ਜ਼ਰੂਰ ਪਹੁੰਚਾਵਾਂਗੇ।
ਹਾਂਜੀ
ਇਹ ਤੁਹਾਡੇ ਵੱਧ ਤੋਂ ਵੱਧ ਸਹਿਯੋਗ ਕਰਦੇ ਨੇ। ਪੰਜਾਬੀ ਪਹਿਲੀ ਦਿਲ ਦਰਿਆ ਹੁੰਦੇ ਨੇ, ਪੰਜਾਬੀਆਂ ਦੇ ਬਹੁਤ ਵੱਡੇ ਦਿਲ ਹੁੰਦੇ ਨੇ, ਉਹ ਅਣਖੀ ਧੀ ਪੁੱਤਾਂ ਦਾ ਬੜਾ ਸਹਿਯੋਗ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ, ਧੰਨਵਾਦ।
ਧੰਨਵਾਦ। ਹਾਂਜੀ ਦੋਸਤੋ, ਇਹ ਜਿਹੜੀ ਇਹ ਵੀਡੀਓ ਬਣਾਈ ਹੈ, ਇਹ ਭੈਣ ਕੁਲਵਿੰਦਰ ਕੌਰ ਦੇ ਹੱਕ ਵਿੱਚ ਅਸੀਂ ਵੀਡੀਓ ਬਣਾਈ ਹੈ ਇੱਕ। ਜੇ ਕੋਈ ਇਸ ਵੀਡੀਓ ਵਿੱਚ ਤੁਹਾਨੂੰ ਕੋਈ ਗਲਤ ਲੱਗਿਆ ਤਾਂ ਅਸੀਂ ਮਾਫੀ ਚਾਹੁੰਦੇ ਹਾਂਗੇ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ। ਹਾਂਜੀ ਬਰਾੜ ਸਾਹਿਬ।
ਇਹ ਭਾਈ ਕੁਲਵਿੰਦਰ ਕੌਰ ਭੈਣ ਦੀ ਸਪੋਰਟ ਤੇ ਅਸੀਂ ਇਹ ਜਿਹੜੀ ਵੀਡੀਓ ਬਣਾ ਰਹੇ ਹਾਂ ਅੱਜ ਦੀ, ਇਹ ਤੇ ਵੱਧ ਤੋਂ ਵੱਧ ਪੰਜਾਬੀਆਂ ਨੂੰ ਜੋੜਦੇ ਹਾਂ ਵੀ ਕੁਲਵਿੰਦਰ ਕੌਰ ਦਾ ਸਾਥ ਦਿਓ ਸਾਰੇ ਭੈਣ ਭਾਈ, ਸਣੇ ਬੁੜੀਆਂ, ਕੁੜੀਆਂ, ਮੁੰਡੇ, ਜਵਾਕ, ਬੱਚੇ, ਬਜ਼ੁਰਗ, ਸਾਰੇ ਇਹ ਚੀਜ਼ ਦੇ ਵਿੱਚ ਆਓ। ਕਿਸੇ ਨਾਲ ਆਪਾਂ ਨੇ ਵੈਰ ਭਾਵਨਾ ਨਹੀਂ ਰੱਖਣੀ। ਇਹਦੇ ਵੱਧ ਤੋਂ ਵੱਧ ਆਪਾਂ ਸ਼ੇਅਰ ਕਰੋ ਵੀ ਇਹ ਗੱਲਾਂ ਪੂਰੀਆਂ ਵਧੀਆ ਦੇਖਣ ਵਾਲੀਆਂ ਨੇ, ਝੱਲਣ ਵਾਲੀਆਂ ਨੇ, ਵੀ ਹਾਂ ਵਧੀਆ ਇਹ ਗੱਲ ਕਰੀ ਆ ਵੀ ਆਪਣੇ ਪੰਜਾਬ ਦੀ ਅਣਖ ਰੱਖੀ ਆ ਇਹ ਕੁੜੀ ਨੇ। ਇਹ ਕੋਈ ਮਾਮੂਲੀ ਗੱਲ ਨਹੀਂ ਹੈਗੀ, ਇੱਕ ਅਫਸਰਨੀ ਹੋ ਕੇ ਆਪਦੀ ਨੌਕਰੀ ਛੱਡਣੀ ਤੇ ਉਹਦੇ ਬਾਰੇ ਇਸ ਚੀਜ਼ ਨੂੰ ਲੈ ਕੇ ਉਹ ਵਿਚਾਰੀ ਨੇ ਥੱਪੜ ਧਰਿਆ ਜਿਹੜਾ ਭੈਣ ਕੁਲਵਿੰਦਰ ਕੌਰ ਨੇ, ਉਹਦਾ ਵੱਧ ਤੋਂ ਵੱਧ ਸਪੋਰਟ ਕਰੋ, ਵੱਧ ਤੋਂ ਵੱਧ ਉਹਦੀ ਮਦਦ ਕਰੋ ਜੀ।
ਹਾਂਜੀ।
ਹਾਂਜੀ ਦੋਸਤੋ, ਇੱਕ ਵੀਡੀਓ ਆਪਣੇ ਭੈਣ ਕੁਲਵਿੰਦਰ ਕੌਰ ਦੀ ਸਪੋਰਟ 'ਚ ਬਣਾਈ ਹੈ। ਤੁਹਾਨੂੰ ਵੀਡੀਓ ਵਧੀਆ ਲੱਗੀ ਵੱਧ ਤੋਂ ਵੱਧ ਸ਼ੇਅਰ ਕਰਿਓ, ਜੇ ਕਿਸੇ ਨੂੰ ਗਲਤ ਲੱਗਿਆ ਤਾਂ ਉਹਦੀ ਮਾਫੀ ਹੈ ਜੀ। ਧੰਨਵਾਦ।
ਧੰਨਵਾਦ।